ਬਾਅਦ ਦੇ ਵਿੱਚ ਵੀ ਵੀਡੀਓ ਦੇਖਣ, ਉਹ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰੀ ਚੱਲਿਓ, ਤਾਂ ਜਿਹੜੀ ਸਹੀ ਜਾਣਕਾਰੀ ਹੈ ਉਹ ਸਾਰਿਆਂ ਤੱਕ ਪਹੁੰਚ ਸਕੇ। ਅੱਜ 14 ਸਤੰਬਰ 2025 ਸਵੇਰ ਦੇ ਲਗਭਗ 6 ਵੱਜ ਚੁੱਕੇ ਨੇ। ਆਪਾਂ YouTube channel ਦੇ ਉੱਪਰੋਂ LIVE ਤੁਹਾਨੂੰ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਛੋਟੀ ਵੀਡੀਓ ਕਰਾਂਗੇ, ਤੁਹਾਨੂੰ ਦੱਸਾਂਗੇ ਕਿ ਕੀ ਮਾਹੌਲ ਜਿਹੜਾ ਚੱਲ ਰਿਹਾ, ਕੀ ਸਥਿਤੀ ਆ ਤਾਜ਼ਾ। ਤੁਸੀਂ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ, ਕਿੱਥੋਂ ਕਿੱਥੋਂ ਜਿਹੜੀ ਆਪਣੀ ਤੁਸੀਂ ਵੀਡੀਓ ਦੇਖ ਰਹੇ ਹੋ, ਸਤਲੁਜ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਜਾਂ ਬਿਆਸ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ, ਤੁਹਾਡੇ ਏਰੀਏ ਦੇ ਵਿੱਚ ਕੀ ਸਥਿਤੀ ਆ ਪਾਣੀ ਦੀ, ਤਾਂ ਜੋ ਹੋਰ ਭੈਣ ਭਰਾਵਾਂ ਨੂੰ ਕਮੈਂਟ ਦੇਖ ਕੇ ਪਤਾ ਲੱਗ ਸਕੇ ਕਿ ਪਾਣੀ ਦੀ ਸਥਿਤੀ ਕਿੱਥੇ ਕਿੱਥੇ ਜਿਹੜੀ ਕੀ ਕੀ ਚੱਲ ਰਹੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲੋ ਵੱਧ ਤੋਂ ਵੱਧ ਗਰੁੱਪਾਂ ਵਿੱਚ। Harike ਹੈੱਡ ਤੋਂ LIVE ਤੁਸੀਂ ਦੇਖ ਰਹੇ ਹੋ। ਇਸ ਪਾਸੇ ਜਿਹੜਾ ਪਾਣੀ ਆ ਸਤਲੁਜ ਵਾਲੇ ਪਾਸੋਂ ਆ ਰਿਹਾ, ਦੂਸਰੇ ਪਾਸੇ ਗੱਲ ਕਰੀਏ ਤਾਂ ਬਿਆਸ ਵਾਲੇ ਪਾਸੋਂ ਪਾਣੀ ਆ ਰਿਹਾ। Harike ਹੈੱਡ ਤੇ ਬਿਲਕੁਲ ਆਪਾਂ ਉੱਪਰ ਮੌਜੂਦ ਆ। 14 ਸਤੰਬਰ 2025 ਸਵੇਰ ਦੇ ਲਗਭਗ 6 ਵੱਜ ਚੁੱਕੇ ਨੇ। ਜਿਹੜਾ Harike ਹੈੱਡ ਵਰਕਸ ਤੇ ਪਾਣੀ ਕੱਲ 13 ਸਤੰਬਰ 2025 ਨੂੰ 1,38,000 ਕਿਊਸਿਕ ਪਾਣੀ ਆ ਰਿਹਾ ਸੀ, 1,21,000 ਕਿਊਸਿਕ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ ਸੀ। ਜੇਕਰ ਪੌਂਗ ਡੈਮ ਦੀ ਕੱਲ ਸ਼ਾਮ 6 ਵਜੇ ਦੀ ਗੱਲ ਕਰੀਏ ਤਾਂ 80,000 ਪਾਣੀ ਜਿਹੜਾ ਐਕਚੁਅਲ ਡਾਟਾ ਦੇ ਵਿੱਚ ਇਨਫਲੋ ਹੋ ਰਿਹਾ ਸੀ। ਆਊਟਫਲੋ ਜਿਹੜਾ ਪਾਣੀ ਸੀਗਾ ਉਹ ਲਗਭਗ 49,000 ਕਿਊਸਿਕ ਆਊਟਫਲੋ ਪੌਂਗ ਡੈਮ ਤੋਂ ਹੋ ਰਿਹਾ ਸੀਗਾ। ਸੋ ਕਮੈਂਟਾਂ ਵਿੱਚ ਤੁਸੀਂ ਜਰੂਰ ਦੱਸੋ ਤੁਹਾਨੂੰ ਆਪਣੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗਦੀ ਆ। ਬਾਕੀ ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ, ਇਹ ਵੀ ਜਰੂਰ ਦੱਸੋ। ਬਾਕੀ Harike ਹੈੱਡ ਦੀ ਅਪਡੇਟ ਜਲਦੀ ਆਪਾਂ ਤੁਹਾਨੂੰ ਜਿਹੜੀ ਨਵੀਆਂ ਜਿਹੜੀਆਂ ਅਪਡੇਟ ਆਉਣਗੀਆਂ ਉਹ ਵੀ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਅੱਗੇ ਵੀ ਕਈ ਸਾਲਾਂ ਤੋਂ ਆਪਾਂ ਤੁਹਾਨੂੰ ਸਹੀ ਜਾਣਕਾਰੀ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਹਿੰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਤੁਹਾਨੂੰ ਜਿਹੜੀ ਜਾਣਕਾਰੀ ਉਹ ਸਹੀ ਸਮੇਂ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਆਪਣਾ ਫਰਜ਼ ਆਪਾਂ ਨਿਭਾ ਰਹੇ ਹਾਂ। ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਹੋਰ ਭੈਣਾਂ ਭਰਾਵਾਂ ਤੱਕ ਪਹੁੰਚਾਉਣੀ ਆ, ਤਾਂ ਜੋ ਜਿਹੜੀ ਇਹ ਜਾਣਕਾਰੀ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਬਾਕੀ ਤੁਸੀਂ ਇਹ ਜ਼ਰੂਰ ਦੱਸੋ ਤੁਹਾਡੇ ਏਰੀਏ ਦੇ ਵਿੱਚ ਪਾਣੀ ਦੀ ਸਥਿਤੀ ਕੀ ਚੱਲ ਰਹੀ ਆ, ਕਿੱਥੇ ਕਿੱਥੇ ਕਿਹੜੀ ਕਿਹੜੀ ਸੇਵਾ ਦੀ ਲੋੜ ਆ, ਇਹ ਵੀ ਜ਼ਰੂਰ ਕਮੈਂਟਾਂ ਵਿੱਚ ਦੱਸੋ, ਤਾਂ ਜੋ ਜਿਹੜੀ ਸਮਾਜ ਸੇਵੀ ਵੀਰਾਂ ਨੂੰ ਗਰਾਊਂਡ ਲੈਵਲ ਤੇ ਜਾ ਕੇ ਆਪਾਂ ਉਹਨਾਂ ਨੂੰ ਕਹੀਏ ਕਿ ਵੀਰੇ ਆ ਇਸ ਜਗ੍ਹਾ ਤੇ ਤੁਸੀਂ ਮਦਦ ਆ ਕਰਕੇ ਆਓ। ਬਾਕੀ ਥੋੜਾ ਜਿਹਾ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਿਆ ਕਰੋ। ਕਈ ਵਾਰੀ ਹੁੰਦਾ ਕਿ ਕਿਸੇ ਦਾ ਮੰਨ ਲਓ ਕੋਠੇ ਦੀ ਕੋਈ ਚੈਨਲ ਨੇ ਵੀਡੀਓ ਪਾ ਦਿੱਤੀ, ਕਹਿੰਦਾ ਕੋਠਾ ਪੈਣ ਵਾਲਾ ਵਾ, ਉਹਨੂੰ ਹੋਰ ਕੋਈ ਸਮਾਜ ਸੇਵੀ ਸੰਸਥਾ ਆ ਕੇ ਪੈਸੇ ਦੇ ਜਾਂਦੀ ਆ, ਪਰ ਉਹ ਕੋਠਾ ਨਹੀਂ ਪਾਉਂਦਾ, ਜਾਂ ਉਹਦਾ ਕੋਠਾ ਪੈ ਜਾਂਦਾ ਵਾ ਤੇ ਉਹਦੇ ਕੋਲ ਹੋਰ ਕੋਈ ਸਮਾਜ ਸੇਵੀ ਸੰਸਥਾਵਾਂ ਪਹੁੰਚਦੀਆਂ ਨੇ ਤਾਂ ਉਹਨਾਂ ਨੂੰ ਹੋਰ ਪੈਸੇ ਦੇਣ ਦੀ ਕੋਸ਼ਿਸ਼ ਕਰਦੀਆਂ ਨੇ। ਉੱਥੇ ਤੁਸੀਂ ਤਗੜੇ ਹੋ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨੀ ਆ ਤੇ ਹੋਰ ਕਿਸੇ ਘਰ ਦੀ ਮਦਦ ਕਰਵਾਉਣੀ ਆ, ਕਿਉਂਕਿ ਜੇਕਰ ਕਿਸੇ ਦੀ ਇੱਕ ਦੀ ਵੀਡੀਓ ਵਾਇਰਲ ਹੁੰਦੀ ਆ ਤੇ ਇਹ ਨਹੀਂ ਕਿ ਆਪਾਂ ਉਹਦਾ ਘਰ ਹੀ ਭਰ ਦੇਣਾ ਵਾ। ਹੋਰ ਬਹੁਤ ਲੋਕ ਦੁਖੀ ਪਏ ਨੇ ਜਿਨ੍ਹਾਂ ਵਿਚਾਰਿਆਂ ਦੀਆਂ ਕੰਧਾਂ ਪਾੜ ਗਈਆਂ ਨੇ, ਘਰ ਡਿੱਗ ਪਏ ਨੇ, ਪਸ਼ੂ ਰੁੜ ਗਏ ਨੇ। ਸੋ ਇਹ ਹੁਲਾਰਾ ਜਿਹੜਾ ਤੁਸੀਂ ਖੁਦ ਹੀ ਕਰਨਾ, ਤੁਹਾਡੇ ਇਲਾਕੇ ਦੇ ਵਿੱਚ ਕੋਈ ਇਦਾਂ ਦਾ ਸ਼ਰਾਰਤੀ ਅਨਸਰ ਨਾ ਹੋਵੇ। ਜੇਕਰ ਕੋਈ ਇਦਾਂ ਦਾ ਸ਼ਰਾਰਤੀ ਅਨਸਰ ਹੈ ਤਾਂ ਜਿਹੜੀ ਸਮਾਜ ਸੇਵੀ ਸੰਸਥਾ ਸੇਵਾ ਕਰਨ ਆਉਂਦੀ ਉਹਨਾਂ ਨੂੰ ਤੁਸੀਂ ਜ਼ਰੂਰ ਦੱਸੋ, ਤਾਂ ਜੋ ਉਹਨਾਂ ਦੀ ਜਿਹੜੀ ਸੇਵਾ ਰੁਪਈਆ ਰੁਪਈਆ ਇਕੱਠਾ ਕੀਤਾ ਹੈ ਉਹ ਸਹੀ ਜਗ੍ਹਾ ਤੇ ਲੱਗੇ। ਸੋ ਮੈਂ ਤਾਂ ਇਹੀ ਵੀਰੇ ਦੇਖ ਤੁਹਾਨੂੰ ਕਹਿਣਾ ਚਾਹੁੰਦਾ ਕਿ ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਪਲ ਪਲ ਦੀ ਰਿਪੋਰਟ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਗੇ ਵੀ ਆਪਾਂ ਤੁਹਾਨੂੰ ਕਈ ਸਾਲਾਂ ਜਿਹੜੀ ਰਿਪੋਰਟ, ਸਹੀ ਰਿਪੋਰਟ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਤੁਹਾਨੂੰ ਜਿਹੜੀ ਰਿਪੋਰਟ ਸਹੀ ਸਮੇਂ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਕਾਫੀ ਵੀਰ ਪੁੱਛਦੇ ਸੀ ਕਿ ਤੁਹਾਡਾ ਘਰ ਇੱਥੇ ਹੀ ਆ? ਵੀਰੇ, ਲਗਭਗ ਆਪਣਾ ਘਰ ਇੱਥੋਂ 2 ਕਿਲੋਮੀਟਰ ਦੂਰ ਆ। ਬਾਕੀ ਜੇਕਰ ਗੱਲ ਕਰੀਏ ਤਾਂ ਇੱਥੋਂ 20 ਕਿਲੋਮੀਟਰ ਦੂਰ ਆਪਣਾ ਪਿੰਡ ਆ। ਬਾਕੀ ਆਪਣੇ ਵੱਡੇ ਆਪਣੇ ਵੀਰ ਜੀ ਇੱਥੇ ਆਪਣੇ ਇੰਸਪੈਕਟਰ ਨੇ ਤੇ ਬਾਕੀ ਜਿਹੜੀ ਅਗਲੀ ਜਾਣਕਾਰੀ ਉਹ ਆਪਾਂ ਜਲਦੀ ਤੁਹਾਨੂੰ ਦੱਸਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਚੱਲੋ ਤਾਂ ਜਿਹੜੀ ਸਹੀ ਜਾਣਕਾਰੀ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਪਾਣੀ ਇਸ ਵਾਰ ਬਹੁਤ ਜ਼ਿਆਦਾ ਜਿਹੜਾ ਕਾਲਾ ਆ ਰਿਹਾ, ਬਹੁਤ ਦੁੱਖ ਹੋ ਰਿਹਾ ਕਿ ਬਹੁਤ ਲੋਕਾਂ ਨੂੰ ਇਸ ਵਾਰ ਅਗਲੇ ਪਾਸੇ ਬਿਮਾਰੀਆਂ ਦੀ ਸਾਹਮਣਾ ਕਰਨਾ ਪੈ ਰਿਹਾ। ਬਹੁਤ ਜ਼ਿਆਦੀਆਂ ਬਿਮਾਰੀਆਂ ਇਸ ਵਾਰ ਲੱਗ ਰਹੀਆਂ ਨੇ। ਸੋ ਜਿਹੜਾ ਭੈਣ ਭਰਾ ਵੀ ਵੀਡੀਓ ਦੇਖੇ, ਵੱਧ ਤੋਂ ਵੱਧ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰੀ ਚੱਲਿਓ। Harike ਹੈੱਡ ਤੇ ਕੱਲ 13 ਤਰੀਕ ਨੂੰ ਸ਼ਾਮ ਨੂੰ 6 ਵਜੇ 1,38,000 ਪਾਣੀ ਆ ਰਿਹਾ ਸੀ। 1,21,000 ਪਾਣੀ ਜਿਹੜਾ ਡਾਊਨਸਟ੍ਰੀਮ ਅਗਲੇ ਪਾਸੇ ਕੀਤਾ ਜਾ ਰਿਹਾ ਸੀ। ਨਹਿਰਾਂ ਨੂੰ ਜਿਹੜਾ ਕੁਛ ਕੁਛ ਜਿਹੜਾ ਪਾਣੀ ਛੱਡਿਆ ਜਾ ਰਿਹਾ। ਤੇ ਮੈਂ ਇਹੀ ਬੇਨਤੀ ਕਰ ਦੇਣੀ ਚਾਹੁੰਦਾ ਕਿ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਹੋ ਸਕਦਾ ਕਿ ਕੱਲ ਕਿਸੇ ਇਲਾਕੇ ਦੇ ਵਿੱਚ ਜਿਹੜਾ ਪਾਣੀ ਲੱਥਾ ਸੀ, ਫੁੱਟ ਫੁੱਟ, 2-2 ਫੁੱਟ ਜ਼ਰੂਰ ਚੜ੍ਹਿਆ ਹੋਵੇਗਾ। ਪਾਣੀ ਇਸ ਵਾਰ ਕਾਲਾ ਬਹੁਤ ਜ਼ਿਆਦਾ ਆ ਰਿਹਾ, ਬੜਾ ਦੁੱਖ ਹੋ ਰਿਹਾ ਦੇਖ ਦੇਖ ਕੇ, ਬੜੇ ਹਾਲਾਤ ਮਾੜੇ ਹੋਏ ਨੇ ਇਸ ਵਾਰ। ਤੇ ਇਸ ਵਾਰ ਸੇਵਾਵਾਂ ਜਿਹੜੀਆਂ ਆਪਣੇ ਗਰਾਊਂਡ ਲੈਵਲ ਤੇ, ਤੁਹਾਨੂੰ ਪਤਾ ਸਵੇਰੇ ਆਪਾਂ ਸਵੇਰ 3:30, 4 ਵਜੇ ਉੱਠ ਪਈਦਾ ਸੀਗਾ, ਰਾਤ 11 ਵਜੇ ਤੱਕ ਸੇਵਾਵਾਂ ਲਗਾਤਾਰ ਜਾਰੀ ਰਹੀਆਂ ਨੇ। ਇਸ ਵਾਰ ਫਿਲਹਾਲ ਜਿਹੜੀਆਂ ਆਪਾਂ ਵੀਡੀਓ ਘੱਟ ਹੀ, ਨਾ ਹੀ ਸਾਡੇ ਕੋਲ ਟਾਈਮ ਸੀ ਵੀਡੀਓ ਬਣਾਉਣ ਦਾ, ਨਾ ਹੀ ਕੋਈ ਅਪਲੋਡ ਹੋਈਆਂ। ਇਸ ਵਾਰ ਗਰਾਊਂਡ ਲੈਵਲ ਤੇ ਜਿਹੜੀ ਆਪਣੀ ਮਦਦ ਉਹ ਲਗਾਤਾਰ ਨਿਰੰਤਰ ਜਾਰੀ ਰਹੀ ਆ। ਪੀਪੀ ਸਰ ਸੁਖਵਿੰਦਰ ਦੇ ਥਰੂ ਤੁਸੀਂ ਕੁਛ ਅਸੀਂ ਮਾੜੀਆਂ ਮੋਟੀਆਂ ਵੀਡੀਓ ਪਾਈ ਦੀਆਂ ਸੀ, ਚਲੋ ਸੇਵਾਵਾਂ ਦਾ ਪਤਾ ਲੱਗਦਾ ਰਹਿੰਦਾ ਕਿੱਥੇ ਕਿੱਥੇ ਕਿਹੜੀ ਕਿਹੜੀ ਚੱਲਦੀ ਰੀਲ ਵਗੈਰਾ। ਸੋ ਵੀਡੀਓ ਸ਼ੇਅਰ ਕਰਿਓ, Sukh Lattia YouTube channel subscribe ਕਰਕੇ ਰੱਖ ਲਓ, ਆਪਾਂ ਤੁਹਾਨੂੰ ਪਲ ਪਲ ਦੀ ਰਿਪੋਰਟ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਕਾਫੀ ਲੰਮੀ ਹੋਈ ਨਹੀਂ, ਬਾਅਦ ਕੁਝ ਵੀਰਾਂ ਨੇ ਦੇਖਣੀ ਹੁੰਦੀ ਆ, ਉਹਨਾਂ ਨੂੰ ਪ੍ਰੋਬਲਮ ਆਉਂਦੀ ਆ। ਬਾਕੀ ਕਮੈਂਟ ਜ਼ਰੂਰ ਦੱਸੋ, ਜੋ ਤੁਹਾਡੀ ਵੀ ਕੋਈ ਪ੍ਰੋਬਲਮ ਆ, ਜੋ ਤੁਸੀਂ ਕਹਿਣਾ ਚਾਹੁੰਦੇ ਹੋ ਕਮੈਂਟ ਕਰ ਦਿਓ। ਮੈਂ ਜਲਦੀ ਉਹਨਾਂ ਨੂੰ ਜਿਹੜਾ ਤੁਹਾਨੂੰ ਆਪਣਾ ਉਹਦੀ ਰਿਪੋਰਟ ਕਰਵਾਉਣ ਦੀ ਕੋਸ਼ਿਸ਼ ਕਰਾਂਗਾ। ਜਿਹੜਾ ਤੁਹਾਡਾ ਰਿਪਲਾਈ ਉਹ ਜ਼ਰੂਰ ਮੈਂ ਕਰਾਂਗਾ ਜਲਦੀ ਤੋਂ ਜਲਦੀ। ਥੋੜਾ ਜਿਹਾ ਮੈਂ ਬਿਜੀ ਆ ਅੱਜ, ਤੁਹਾਨੂੰ ਪਤਾ ਸੰਡੇ, ਮੈਂ ਗਰਾਊਂਡ ਲੈਵਲ ਤੇ ਬਹੁਤ ਜਗ੍ਹਾ ਤੇ ਜਾਣਾ, ਬਹੁਤ ਮਦਦ ਕਰਨੀ ਆ। ਤੁਸੀਂ ਆਪਣਾ ਲਾਈਵ ਰਿਪੋਰਟ, ਲਾਈਵ ਆਪਣੇ ਅੱਜ ਜੁੜੇ ਰਹੋ ਸਾਰਾ ਦਿਨ, ਸਾਰਾ ਦਿਨ ਆਪਾਂ ਲਾਈਵ ਤੇ ਹੀ ਰਹਿਣਾ ਅੱਜ। ਤੁਹਾਨੂੰ ਪਲ ਪਲ ਦੀ ਰਿਪੋਰਟ YouTube channel ਤੇ ਆਪਾਂ ਪ੍ਰੋਵਾਈਡ ਕਰਵਾਉਂਦੇ ਰਹਿਣਾ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਤੇ ਆਪਣਾ Sukh Lattia YouTube channel subscribe ਜ਼ਰੂਰ ਕਰ ਲਿਓ ਜੀ।